ਉਹ ਪੁੱਤ ਦੋ ਸੀ ਦੋ ਪੁੱਤਰ ਪੁੱਤਰ ਜੰਮੀ ਨੇ ਵੀ ਸੋਹ ਮੇਰੇ ਜੇ ਦੋ ਮਹੀਨਿਆਂ ਦਾ ਪੁੱਤਰਾਂ ਦਾ ਕੀ ਫਾਇਦਾ ਤੇ ਉਹ 6-6 ਮਹੀਨੇ ਨੂੰ ਰੱਖਦੇ ਸੀ 6-6 ਮਹੀਨੇ ਰੱਖਣਿਆ ਨੇ ਉਹ ਇੱਕ ਨੇ 6 ਮਹੀਨੇ ਰੱਖਣਾ 6 ਮਹੀਨੇ ਦੂਜੇ ਨੇ ਰੱਖਣਾ ਉਹਨੇ 6 ਮਹੀਨੇ ਰੱਖੀ ਤੇ ਉਹਦੇ 6 ਮਹੀਨੇ ਪੂਰੇ ਹੋ ਗਏ ਉਹ ਮਾਈ ਨੂੰ ਰੋਟੀ ਨਾ ਦੇਣ ਖਾਣ ਨੂੰ ਆਖਾ ਉਹ ਰੋਟੀ ਉਹਦਰ ਖਾਣੀ ਐ ਤੇ ਰੋਟੀ ਇਧਰ ਉਹ ਨਹੀਂ ਦੇਣੀ ਦੇ ਉਸਾਂ ਮੁੰਦੜਿਆ ਉਹ ਹੱਥ ਜੋੜਦੀ ਏ ਹੁੰਦੀ ਆ ਵੀ ਮੈਨੂੰ ਰਹਿਣ ਦਿਓ ਅੱਜ ਉਹ ਗਏ ਨੇ ਵਾਂਡੇ ਵਾਂਡੇ ਆਉਣਗੇ ਨਾ ਤੇ ਫਿਰ ਮੋਂਦਾ ਚਲੀ ਜਾਵਾਂ ਤੁਸੀਂ ਮੈਨੂੰ ਰਹਿਣ ਦਿਓ ਆਂਦੇ ਨੇ ਸਾਡੇ ਲੋਕ ਗਲੀ ਚ ਗਲੀ ਆ ਹਾਂ ਆਹ ਤੇ ਰੱਖਣੇ ਨੇ ਤੋਂ ਉਹ ਨੂੰ ਮੇਰੇ ਪੁੱਤਰ ਵੀ ਆਂਦੇ ਨੇ ਗਲੀ ਚ ਤੁਰ ਜਾ ਸਾਡੇ ਲੋਕ ਗਲੀ ਚ ਰੋ ਜਾ ਕੇ ਅਸਾਂ ਨਹੀਂ ਤੈਨੂੰ ਰੱਖਣਾ ਉਹ ਆਂਦੀ ਆਉਣਗੇ ਤੇ ਮੈਂ ਤੁਹਾਨੂੰ ਆਖਿਆ ਆਉਣ ਕੇ ਤੇ ਜਾਵਾਂਗੀ ਹੁਣ ਮੈਂ ਕਿਵੇਂ ਜਾਵਾਂ ਫਿਰ ਉਹ ਪੋਤਰਾ ਉੱਠਿਆ ਤੇ ਪੋਤਰੇ ਉੱਠ ਕੇ ਥਾਈ ਜਨਾ ਪ੍ਰਸ਼ਾਦਾ ਪਾ ਕੇ ਆਂਦਾ ਹੈ ਦਾਦੀ ਨੂੰ ਉਹਦਾ ਪ੍ਰਸ਼ਾਦਾ ਸ਼ਾਕ ਆ ਉਹ ਆਂਦੀ ਪ੍ਰਸ਼ਾਦਾ ਨਹੀਂ ਮੈਂ ਚਾਹਣਾ ਮੇਰੇ ਜਦ ਮੁੱਕ ਗਿਆ ਇਹ ਤੋਂ ਮੈਂ ਨਹੀਂ ਛੱਡਣਾ ਉਹ ਉਹਨਗੇ ਤੇ ਉੱਧਰ ਖਾਣਾ ਹੈ ਮੈਂ ਪ੍ਰਸ਼ਾਦਾ ਨਹੀਂ ਚਾਹਣਾ ਉਹ ਫਿਰ ਪੋਤਰਾ ਆਂਦਾ ਇਹ ਮੁੰਡਾ ਮਾਪਿਆ ਆਪਣਿਆਂ ਨੂੰ ਅੱਛਾ ਇਹਦੇ ਤੇ ਪੁੱਤਰ ਦੋ ਨੇ ਇਹ ਚਲੀ ਗਈ ਇੱਕ ਵਾਰ ਚਲੀ ਗਈ ਤੇ ਦੂਜੀ ਹਲਾ ਗਈ 6 ਮਹੀਨੇ ਕੱਟ ਲੈ ਤੇ ਤੁਹਾਡਾ ਮੈਂ ਇਕਿਆਂ ਤੁਹਾਨੂੰ ਮੈਂ ਕੱਢਾਂਗਾ ਤੁਸੀਂ ਕਿੱਧਰ ਜਾਓਗੇ ਹੂੰ ਕੱਢਣਾ ਤੇ ਮੈਂ ਵੀ ਹੈਗਾ ਤੁਹਾਨੂੰ ਜੇ ਤੁਸੀਂ ਮਾਂ ਨਹੀਂ ਖਲੋਣ ਦਿੰਦੇ ਤਾਂ ਤੁਹਾਨੂੰ ਮੈਂ ਵੀ ਕੱਢਣਾ ਤੇ ਤੁਸੀਂ ਕਿੱਧਰ ਜਾਓਗੇ ਫੇਰਾਂ ਦੋਵੇਂ ਜੀ ਬਹਿ ਗਏ ਮੱਥੇ ਤੇ ਹੱਥ ਧਰ ਕੇ ਹਾਂ ਰੋਣ ਲੱਗ ਪਏ ਪੀ ਅਸਾਂ ਕੀ ਕਰ ਲਿਆ ਉਹਨੇ ਮੁੰਡਾ ਸੰਤ ਨਿਕਾਲਿਆ ਮੁੰਡਾ ਤੇ ਵੇਖ ਲਾ ਉਹਨੇ ਆਖਤਾ ਸਾਨੂੰ ਆ ਗੱਲ ਮੁੰਡੇ ਆਖੇ ਮੈਂ ਸੱਚ ਬੋਲਣਾ ਤੁਹਾਨੂੰ ਜੇ ਤੁਸੀਂ ਕੱਢੋਗੇ ਇਹਨੂੰ ਤੇ ਮੈਂ ਤੁਹਾਨੂੰ ਕੱਢਾਂਗਾ ਤੇ ਇਹਦੇ ਦੂਜੇ ਪੁੱਤਰ ਨਾਲ ਤੋੜੇਗੀ ਤੁਸੀਂ ਕਿੱਧਰ ਜਾਓਗੇ ਮੈਂ ਇੱਕੋ ਹੀ ਹਾਂ ਤੇ ਤੁਸੀਂ ਕਿੱਧਰ ਜਾਓਗੇ